ਜੇਕਰ ਬੁਲੰਦੀਆਂ ਨੂੰ ਸਰ ਕਰਨ ਦਾ ਦ੍ਰਿੜ ਇਰਾਦਾ ਹੋਵੇ ਤਾਂ ਫਿਰ ਉਮਰਾਂ ਕੋਈ ਮਾਇਨੇ ਨਹੀਂ ਰੱਖਦੀਆਂ। ਇਹਨਾਂ ਸਤਰਾਂ ਨੂੰ ਸੱਚ ਸਾਬਿਤ ਕਰ ਦਿੱਤਾ ਹੈ ਰੋਪੜ ਦੇ ਤੇਗਬੀਰ ਸਿੰਘ ਨੇ, ਜਿਨੇ ਮਹਿਜ਼ ਛੇ ਸਾਲ ਨੌਂ ਮਹੀਨਿਆਂ ਦੀ ਉਮਰ ਦੇ ਵਿੱਚ ਛਪੰਜਾ ਸੌ ਬਿਆਲੀ ਮੀਟਰ ਦੀ ਉਚਾਈ ਵਾਲੀ ਯੂਰਪ ਮਹਾਦੀਪ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਲਬਰਸ ਨੂੰ ਸਰ ਕਰਕੇ ਵਿਸ਼ਵ ਰਿਕਾਰਡ ਬਣਾ ਦਿੱਤਾ। ਇਸ ਸ਼ਾਨਦਾਰ ਪ੍ਰਾਪਤੀ ਤੋਂ ਬਾਅਦ ਤੇਗਬੀਰ ਸਿੰਘ ਨੂੰ ਬਲਕਾਰੀਅਨ ਰਿਪਬਲਿਕ, ਭਾਵ ਕਿ ਰੂਸ ਦੇ Mountaineering Rock Climbing and Sports Tourism Federation of Kabardino ਦੇ ਵੱਲੋਂ ਜਾਰੀ ਕੀਤੇ ਗਏ ਮਾਊਂਟੇਨ ਕਲਾਈਮਿੰਗ ਸਰਟੀਫਿਕੇਟ ਅਤੇ ਮੈਡਲ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ। ਤੇ ਆਪਣੇ ਆਪ ਦੇ ਵਿੱਚ ਇਹ ਜਿਹੜਾ ਸਨਮਾਨ ਹੈ ਬਹੁਤ ਮਾਇਨੇ ਰਖਾਉਂਦਾ, ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਜਿਹੜੇ ਇਸ ਕੈਟਾਗਰੀ ਦੇ, ਜਿਹੜੇ ਇਸ ਤਰੀਕੇ ਦੇ ਚੋਟੀਆਂ ਨੂੰ ਸਰ ਕਰਨ ਵਾਲੇ ਕੰਮ ਕਰਦੇ ਰਹਿੰਦੇ ਨੇ, ਵਿਸ਼ਵ ਰਿਕਾਰਡ ਬਣਾਉਂਦੇ ਰਹਿੰਦੇ ਨੇ। ਇਸ ਪ੍ਰਾਪਤੀ ਦੇ ਨਾਲ ਤੇਗਬੀਰ ਸਿੰਘ ਨੇ ਮਹਾਰਾਸ਼ਟਰ ਦੇ ਵਾਗਾ ਕੁਸ਼ਾਗਰਾ ਦੇ ਵਿਸ਼ਵ ਰਿਕਾਰਡ ਨੂੰ ਪਛਾੜ ਦਿੱਤਾ, ਜਿਨੇ ਪਿਛਲੇ ਸਾਲ ਸੱਤ ਸਾਲ ਅਤੇ ਤਿੰਨ ਮਹੀਨੇ ਦੀ ਉਮਰ ਦੇ ਵਿੱਚ ਉਸੇ ਚੋਟੀ ਨੂੰ ਸਰ ਕੀਤਾ ਸੀ। ਆਪਣੇ ਕੋਚ ਬਿਕਰਮਜੀਤ ਸਿੰਘ ਘੁੰਮਣ ਦੀ ਦੇਖਰੇਖ ਹੇਠ ਸਖਤ ਮਿਹਨਤ ਕਰਨ ਤੋਂ ਬਾਅਦ ਪਿਤਾ ਸੁਖਿੰਦਰਦੀਪ ਸਿੰਘ ਦਾ ਸਾਥ ਮਾਣਦਿਆਂ ਤੇਗਬੀਰ ਸਿੰਘ ਇਸ ਤੋਂ ਪਹਿਲਾਂ ਦੋ ਚੋਟੀਆਂ ਸਰ ਕਰ ਚੁੱਕੇ ਹੈ। ਅਪ੍ਰੈਲ ਵੀਹ ਸੌ ਚੌਵੀ ਚ ਉਹਨੇ ਤਰਵੰਜਾ ਸੌ ਚੌਂਹਠ ਮੀਟਰ ਉਚਾਈ ਵਾਲੇ ਮਾਊਂਟ ਐਵਰੈਸਟ ਬੇਸ ਕੈਂਪ ਨੂੰ ਸਰ ਕੀਤਾ ਸੀ। ਅਗਸਤ ਵੀਹ ਸੌ ਚੌਵੀ ਚ ਤੇਗਬੀਰ ਸਿੰਘ ਅਫਰੀਕਾ ਮਹਾਦੀਪ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਕਿਲੀਮੰਜਾਰੋ ਸਰ ਕਰਨ ਵਾਲਾ ਸਭ ਤੋਂ ਛੋਟੀ ਉਮਰ ਦਾ ਏਸ਼ੀਆਈ ਬਣਿਆ ਸੀ ਤੇ ਇਸ ਪ੍ਰਾਪਤੀ ਨੂੰ ਏਸ਼ੀਆ ਬੁੱਕ ਆਫ ਰਿਕਾਰਡਸ ਅਤੇ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਵੀ ਦਰਜ ਕੀਤਾ ਗਿਆ। ਤੇਗਬੀਰ ਸਿੰਘ ਦੇ ਇਸ ਸਾਰੇ ਸਫ਼ਰ ਦੇ ਬਾਰੇ ਜਾਣਨ ਦੇ ਲਈ ਅਸੀਂ ਤੇਗਬੀਰ ਸਿੰਘ ਦੇ ਪਿਤਾ ਸੁਖਿੰਦਰਦੀਪ ਸਿੰਘ ਦੇ ਨਾਲ ਖਾਸ ਗੱਲਬਾਤ ਕੀਤੀ ਹੈ।
ਇਹ ਜਿਹੜੀ ਚੜ੍ਹਾਈ ਹੈ, ਤੁਸੀਂ ਕਦੋਂ ਸ਼ੁਰੂ ਕੀਤੀ ਸੀ ਅਤੇ ਕਿੰਨਾ ਸਮਾਂ ਲੱਗਿਆ ਇਹਨੂੰ ਸਰ ਕਰਨ ਵਾਸਤੇ?
ਅਸੀਂ ਵੀਹ ਜੂਨ ਨੂੰ ਰਸ਼ੀਆ ਪਹੁੰਚ ਗਏ ਸੀ।
ਜੀ ਜੀ।
ਉਹਦੇ ਤੋਂ ਬਾਅਦ ਇੱਕੀ ਜੂਨ ਨੂੰ ਸਾਡਾ ਟਰੈਕਿੰਗ ਜਿੱਦਾਂ ਸਟਾਰਟ ਹੋ ਗਈ ਸੀ ਤੇ ਅਠਾਈ ਜੂਨ ਦੀ ਸਵੇਰ ਸੱਤ ਵੱਜ ਕੇ ਛਪੰਜਾ ਮਿੰਟ ਤੇ ਅਸੀਂ ਮਾਊਂਟ ਐਲਬਰਸ ਦੀ ਜਿਹੜੀ ਹਾਈਐਸਟ ਪੀਕ ਹੈ ਉਹਦੇ ਤੇ ਪਹੁੰਚੇ।
ਹੂੰ। ਠੀਕ ਹੈ। ਅਤੇ ਜਿਵੇਂ ਇਸ ਤੋਂ ਪਹਿਲਾਂ ਵੀ ਤੇਗਬੀਰ ਸਿੰਘ ਦੋ ਚੋਟੀਆਂ ਸਰ ਕਰ ਚੁੱਕਿਆ, ਇਹਦੇ 'ਚ ਕੁਛ ਵੱਖਰਾ ਸੀਗਾ ਪਹਿਲਾਂ ਪਹਿਲਾਂ ਨਾਲੋਂ ਕੁਛ ਜ਼ਿਆਦਾ ਇਹ 'ਚ ਮੁਸ਼ਕਿਲਾਂ ਸੀ ਜਾਂ ਪਹਿਲਾਂ ਵਾਂਗੂ ਹੀ ਸੀਗੀਆਂ?
ਹਾਂ ਹਾਂ, ਨਹੀਂ, ਇਹ ਵਾਲਾ ਜਿੱਦਾਂ ਪਹਿਲਿਆਂ ਨਾਲੋਂ ਬਿਲਕੁਲ ਵੱਖਰਾ ਸੀ। ਪਹਿਲਾਂ ਜਿੱਦਾਂ ਅਸੀਂ Mount Everest base camp Nepal ਗਏ ਹਾਂ ਤੇ ਮਾਊਂਟ ਕਿਲੀਮੰਜਾਰੋ ਜਿਹੜੀ ਅਫਰੀਕਾ ਮਹਾਦਵੀਪ ਦੀ ਸਭ ਤੋਂ ਉੱਚੀ ਚੋਟੀ ਹੈ, ਇਹ ਦੋ ਨੇ ਪਹਿਲਾਂ ਕੀਤੇ ਆ।
ਹਾਂਜੀ। ਜੀ ਜੀ।
ਤੇ ਉਹਨਾਂ ਦਾ ਇਹ ਹੁੰਦਾ ਸੀ ਕਿ ਅਸੀਂ ਥੱਲਿਓਂ ਲਗਾਤਾਰ ਹਾਈਟ ਵੱਲ ਜਾਈ ਜਾਂਦੇ ਹਾਂ ਤੇ ਲਗਾਤਾਰ ਤੁਰ ਕੇ ਹਰ ਇੱਕ ਪੜਾਅ ਦਾ ਟਰੈਕ ਹੁੰਦਾ ਸੀ, ਉੱਥੇ ਜਾ ਕੇ ਰੁਕ ਜਾਣਾ ਤੇ ਉਹਦੇ ਤੋਂ ਬਾਅਦ ਅਗਲੇ ਦਿਨ ਉੱਠ ਕੇ ਅਗਲੇ ਪੜਾਅ ਵੱਲ ਤੁਰ ਪੈਣਾ।
ਹੂੰ।
ਤੇ ਉਹ ਜਿਹੜੇ ਟਰੈਕ ਸੀ ਉਹ ਬਰਫ਼ ਦੇ ਉੱਤੇ ਨਹੀਂ ਸੀ ਹੈਗੇ, ਉਹ ਨਾਰਮਲ ਜਿਹੜੇ ਆਪਣੇ ਪਹਾੜ ਹੁੰਦੇ ਉਹਨਾਂ ਤੇ, ਠੰਡ ਤਾਂ ਨੋ ਡਾਊਟ ਉਹਨਾਂ ਤੇ ਵੀ ਜ਼ਿਆਦਾ ਸੀ।
ਠੀਕ ਹੈ। ਹਾਂਜੀ।
ਇਹਦਾ ਇਹ ਵੱਖਰਾ ਸੀ ਕਿ ਪਹਿਲੀ ਵਾਰ ਗੱਲ ਤਾਂ ਇੱਥੇ ਕੋਈ ਪੜਾਅ ਦਾ ਟਰੈਕ ਨਹੀਂ ਸੀ ਹੈਗਾ।
ਠੀਕ।
ਇੱਥੇ ਸਾਨੂੰ ਜਿਹੜੇ ਐਲਬਰਸ ਦੇ ਆਲੇ ਦੁਆਲੇ ਵਾਲੇ ਪਹਾੜ ਆ, ਪਹਿਲੇ ਤਿੰਨ ਤੋਂ ਚਾਰ ਦਿਨ ਤਾਂ ਉਹਨਾਂ ਦੇ ਉੱਤੇ, ਜਿੱਦਾਂ ਅਸੀਂ ਤਿੰਨ ਹਜ਼ਾਰ ਮੀਟਰ ਤੋਂ ਸ਼ੁਰੂ ਕੀਤਾ, ਉਹਨੂੰ ਐਕਲੀਮਟਾਈਜੇਸ਼ਨ ਹਾਈਕ ਕਹਿ ਦਈਦਾ।
ਹਾਂਜੀ।
ਉਹ ਪਹਿਲਾਂ ਅਸੀਂ ਉਹਦੇ ਤੇ ਗਏ, ਤਕਰੀਬਨ ਉਹ ਪਹਿਲੇ ਦਿਨ ਪੰਜ ਕਿਲੋਮੀਟਰ ਦਾ ਸੀ, ਉਹਦੇ ਤੋਂ ਬਾਅਦ ਅੱਠ ਕਿਲੋਮੀਟਰ, ਦੂਜੇ ਦਿਨ ਫਿਰ ਬਾਰਾਂ ਕਿਲੋਮੀਟਰ, ਇੱਦਾਂ ਕਰਕੇ ਵੱਖੋ ਵੱਖਰੇ ਪਹਾੜਾਂ ਦੇ ਉੱਤੇ ਵੱਖੋ ਵੱਖਰੀ ਡਿਫੀਕਲਟੀ ਲੈਵਲ ਦੇ ਹਿਸਾਬ ਨਾਲ ਉਹਨਾਂ ਨੇ ਉਹਨੂੰ ਐਕਲੀਮਟਾਈਜ਼ ਕਰਵਾਇਆ।
ਠੀਕ ਹੈ।
ਉਹ ਸਾਨੂੰ ਉਸ ਲੈਵਲ ਤੇ ਆਪ ਲੈ ਜਾਂਦੇ ਸੀ, ਉੱਥੇ ਜਾ ਕੇ ਫਿਰ ਉਹ ਹਾਈਕ ਹੁੰਦੀ ਸੀ ਇੰਨੇ ਕਿਲੋਮੀਟਰ, ਉਹਦੇ ਨਾਲ ਤੁਹਾਡੀ ਬਾਡੀ ਉੱਥੇ ਐਕਲੀਮਟਾਈਜ਼ ਹੋ ਜਾਂਦੀ ਹੈ ਤੇ ਫਿਰ ਜਦੋਂ ਤੁਸੀਂ ਵਾਪਸ ਥੱਲੇ ਉਤਰ ਕੇ ਆ ਜਾਂਦੇ ਸੀ ਤੇ ਉਹ ਦੁਬਾਰਾ ਰੋਜ਼ ਅਸੀਂ ਥੱਲੇ ਗਰਾਊਂਡ ਬੇਸ ਤੇ ਆ ਜਾਂਦੇ ਸੀ।
ਠੀਕ ਹੈ। ਹੂੰ ਹੂੰ। ਓਕੇ।
ਉੱਥੋਂ ਤਿੰਨ ਹਜ਼ਾਰ ਤੇ ਜਾਂਦੇ ਸੀ, ਉਸ ਤੋਂ ਅਗਲੇ ਦਿਨ ਅਸੀਂ ਜਿੱਦਾਂ ਦੱਸਿਆ ਚਾਰ ਹਜ਼ਾਰ, ਪੰਤਾਲੀ ਸੌ, ਇੱਦਾਂ ਕਰਕੇ ਅਸੀਂ ਬਵੰਜਾ ਸੌ ਮੀਟਰ ਤੱਕ ਚਾਰ ਦਿਨਾਂ ਦੇ ਵਿੱਚ ਐਕਲੀਮਟਾਈਜੇਸ਼ਨ ਹਾਈਕ ਕੀਤਾ।
ਹੂੰ ਹੂੰ ਹੂੰ।
ਫਿਰ ਬਵੰਜਾ ਸੌ ਜਿੱਦਣ ਹੋ ਗਿਆ, ਫਿਰ ਉਹਨਾਂ ਨੇ ਸਾਨੂੰ ਐਲਬਰਸ ਪਹਾੜ ਤੇ ਸ਼ਿਫਟ ਕਰ ਦਿੱਤਾ।
ਹੂੰ।
ਉਹਦੇ ਤੋਂ ਬਾਅਦ ਦੇ ਵਿੱਚ ਫਿਰ ਸਾਡੇ ਦੋ ਵਾਰੀ ਜਿਹੜੇ ਸਮਿਟ ਪੁਸ਼ ਸੀ, ਉਹ ਜਿੱਦਾਂ ਸਟਾਰਟ ਹੋ ਕੇ ਉਹ ਸਾਨੂੰ ਵਿੱਚੇ ਛੱਡਣੇ ਪਏ।
ਹੂੰ।
ਉਹਦਾ ਕਾਰਨ ਇਹ ਸੀ ਕਿ ਉੱਤੇ ਜਿਹੜੀ ਹਵਾ ਸੀ, ਹਵਾ ਬਹੁਤ ਜ਼ਿਆਦਾ ਸੀ। ਮਤਲਬ ਬੱਚੇ ਦੇ ਲਈ ਆਈਡੀਅਲ ਉਹ ਮੰਨਦੇ ਆ ਕਿ ਜੇ ਤੀਹ ਪੈਂਤੀ ਤੱਕ ਦੀ ਹਵਾ ਹੈ ਤਾਂ ਹੀ ਅਸੀਂ ਜਾਵਾਂਗੇ, ਪੈਂਤੀ ਤੋਂ ਉੱਤੇ ਦੀ ਹਵਾ ਉਹ ਜਾਂਦੇ ਹੀ ਨਹੀਂ ਹੈਗੇ, ਉਹ ਪੋਸੀਬਲ ਵੀ ਨਹੀਂ ਹੈਗਾ ਉਹਦੇ ਵਿੱਚ ਜਿੱਦਾਂ ਹਾਈਕ ਕਰਨੀ ਨਾ ਉਸ ਲੈਵਲ ਤੇ।
ਠੀਕ ਹੈ। ਠੀਕ ਹੈ।
ਠੰਡ ਬਹੁਤ ਵੱਧ ਜਾਂਦੀ ਆ, ਮਾਈਨਸ ਦੇ ਵਿੱਚ ਆ ਤੇ ਸਾਰਾ ਹੀ ਬਰਫ਼ ਦੇ ਉੱਤੇ ਆ ਥੱਲਿਓਂ।
ਹੂੰ।
ਸੋ ਨਵਾਂ ਇਹ ਸੀ ਕਿ ਇੱਕ ਤਾਂ ਬਰਫ਼ ਤੇ ਤੁਰ ਰਿਹਾ ਸੀ, ਬਰਫ਼ ਦੇ ਵਿੱਚ ਤੁਰਨ ਦੇ ਲਈ ਸ਼ੂਜ਼ ਆ ਜਿਹੜੇ ਉਹ ਸਮਿਟ ਸ਼ੂਜ਼ ਹੁੰਦੇ ਆ, ਉਹ ਬਹੁਤ ਭਾਰੇ ਹੁੰਦੇ ਆ ਸਮਿਟ ਵਾਸਤੇ, ਬੂਟ ਦੇ ਅੰਦਰ ਬੂਟ ਹੁੰਦਾ ਆ, ਉਹ ਤਕਰੀਬਨ ਤਿੰਨ ਤੋਂ ਚਾਰ ਕਿੱਲੋ ਦੇ ਤਾਂ ਉਹ ਸੀ।
ਹਾਂਜੀ। ਠੀਕ ਹੈ।
ਫਿਰ ਤੁਹਾਡੇ ਕ੍ਰੈਂਪੌਨਸ ਪੈ ਜਾਂਦੇ ਆ, ਜਿਨ੍ਹਾਂ ਨੂੰ ਆਪਾਂ ਤਿੱਖੇ ਸੂਏ ਵਾਲੇ ਬੂਟ ਕਹਿੰਦੇ ਆ, ਹਨਾ, ਬਰਫ਼ ਦੇ ਵਿੱਚ ਉਹ ਗ੍ਰਿਪ ਬਣਾਉਣ ਦੇ ਲਈ।
ਸਪਾਈਕਸ ਵਾਲੇ, ਹਾਂਜੀ।
ਉਹਦੇ ਤੋਂ ਇਲਾਵਾ ਫਿਰ ਤੁਹਾਡੇ ਇਹ ਬੱਚੇ ਦੇ ਲਈ ਇਹ ਵੱਖਰਾ ਸੀ ਕਿ ਬੱਚੇ ਨੂੰ ਮੈਂਡੇਟਰੀ ਆ ਕਿ ਇਹਨੇ ਆਕਸੀਜਨ ਮਾਸਕ ਲਾ ਕੇ ਚੜ੍ਹਾਈ ਕਰਨੀ ਸੀ, ਇਹ ਆਕਸੀਜਨ ਮਾਸਕ ਤੋਂ ਬਿਨਾਂ ਨਹੀਂ ਸੀ ਜਾ ਸਕਦਾ।
ਠੀਕ ਹੈ।
ਤੇ ਉਹ ਸਿਲੰਡਰ ਫਿਰ ਇੱਕ ਗਾਈਡ ਫੜਦਾ ਆ, ਆਕਸੀਜਨ ਇਹਦੇ ਲਗਾਤਾਰ ਲੱਗ।
ਹੂੰ।
ਸੋ ਇਹ ਚੀਜ਼ਾਂ ਵੱਖਰੀਆਂ ਸੀ ਇਹਦੇ ਲਈ।
ਹੂੰ। ਅਤੇ ਇੱਕ ਇੱਕ ਤਾਂ ਜਿਵੇਂ ਤੁਸੀਂ ਨਾਲ ਹੁੰਦੇ ਹੋ ਹਰੇਕ ਸਮਿਟ ਦੇ ਵਿੱਚ ਤੇਗਬੀਰ ਸਿੰਘ ਦੇ, ਅਤੇ ਤੁਹਾਡਾ ਸਾਥ ਉਹਦੇ ਵਾਸਤੇ ਇੱਕ ਬਹੁਤ ਵੱਡੀ ਇੱਕ ਪ੍ਰੇਰਨਾ ਸਰੋਤ ਹੈਗਾ ਵੀ ਮੇਰਾ ਪਿਤਾ ਮੇਰੇ ਨਾਲ ਹੈ। ਅਤੇ ਇਸ ਤੋਂ ਬਿਨਾਂ ਇੱਕ ਆਪਾਂ ਆਤਮਿਕ ਲੈਵਲ 'ਤੇ ਵੀ ਜਿਹਨੂੰ ਤਿਆਰ ਕਰਦੇ ਹਾਂ ਹੈ ਨਾ ਬੱਚੇ ਨੂੰ, ਉਹਦੇ ਵਾਸਤੇ ਕੁਛ ਵਿਸ਼ੇਸ਼ ਕੋਈ ਮਤਲਬ ਕਿ ਕੀ ਐਨਰਜੀ ਦਾ ਸੋਰਸ ਹੈ ਤੇਗਬੀਰ ਸਿੰਘ ਦਾ?
ਜੀ। ਐਨਰਜੀ ਤਾਂ ਮੈਂ ਭਾਜੀ ਇਹ ਸੋਚਦਾ ਹੁੰਦਾ ਕਿ ਗੁਰੂ ਪਾਤਸ਼ਾਹ ਦੀ ਬਖਸ਼ੀ ਸਮਰੱਥਾ ਹੀ ਹੈ, ਹਨਾ, ਉਹ ਬੈਠ ਨਹੀਂ ਸਕਦਾ, ਉਹਦੇ ਵਿੱਚ ਐਨਰਜੀ ਹੈਗੀ ਆ।
ਹੂੰ।
ਪਾਤਸ਼ਾਹ ਨੇ ਉਹਨਾਂ ਕੋਲੋਂ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਜਿੱਦਾਂ ਕਹਿ ਲਓ ਕਿ ਅਜਾਇਲ ਜਿਹਾ ਬਣਾਇਆ।
ਜੀ।
ਆਪਾਂ ਤਾਂ ਸਿਰਫ ਉਹਨੂੰ ਇੱਕ ਚੈਨਲਾਈਜ਼ ਕੀਤਾ ਆ ਕਿ ਉਹਨੂੰ ਕਿੱਧਰ ਨੂੰ ਲਾ ਸਕਦੇ ਹਾਂ ਉਹਦੀ ਐਨਰਜੀ, ਤੇ ਉਹ ਖੁਸ਼ੀ-ਖੁਸ਼ੀ ਉਸ ਚੀਜ਼ ਨੂੰ ਪ੍ਰਵਾਨ ਕਰਦਾ।
ਠੀਕ ਹੈ। ਹੂੰ।
ਦੂਜਾ ਇਹ ਹੁੰਦਾ ਕਿ ਜਦੋਂ ਤੁਸੀਂ ਇਹ, ਇਹ ਮਾਊਂਟੇਨਰਿੰਗ ਦੇ ਵਿੱਚ ਜੋ ਮੈਂ ਸਮਝਦਾ, ਬੱਚਿਆਂ ਨੂੰ ਪ੍ਰੇਰਨਾ ਦੇਣ ਦੇ ਲਈ ਤੁਹਾਨੂੰ ਤੁਹਾਡੇ ਇਤਿਹਾਸ ਦੇ ਨਾਲ, ਗੁਰੂ ਦੇ ਨਾਲ ਜੁੜਨ ਦੀ ਲੋੜ ਹੁੰਦੀ ਹੈ, ਕਿਉਂਕਿ ਪ੍ਰੇਰਨਾ ਤੁਸੀਂ ਕਿੱਥੋਂ ਲੈਣੀ? ਆਪਣੀ ਹਿਸਟਰੀ ਚੋਂ ਹੀ ਲਓਗੇ, ਜਿਹੜੀਆਂ ਉਦਾਹਰਨਾਂ ਤੁਹਾਡੇ ਕੋਲ ਪਈਆਂ ਉਹਨਾਂ ਚੋਂ ਲਓਗੇ।
ਜੀ। ਹਾਂਜੀ।
ਹੁਣ ਤੁਸੀਂ ਕਦੇ ਵੀ ਤੇਗਬੀਰ ਦਾ ਇੰਟਰਵਿਊ ਕਰੋਗੇ, ਪੁੱਛੋਗੇ ਉਹਨੂੰ, ਉਹ ਤੁਹਾਨੂੰ ਸ਼ਹੀਦਾਂ ਸਿੰਘਾਂ ਦੇ ਨਾਮ ਦੱਸੀ ਜਾਊਗਾ, ਕਿਹੜਾ ਸਿੰਘ ਕਿੱਦਾਂ ਸ਼ਹੀਦ ਹੋਇਆ ਸੀ, ਉਹ ਪੁੱਛਦਾ ਰਹਿੰਦਾ ਆ।
ਹੂੰ।
ਇਹ ਮੈਨੂੰ ਲੱਗਦਾ ਕਿ ਜਿਹੜਾ ਇਹ ਵਾਲਾ ਸਮਾਂ ਹੁੰਦਾ ਨਾ, ਮੈਂ ਤੇ ਉਹ ਇਸ ਚੀਜ਼ ਬਾਰੇ ਜ਼ਿਆਦਾ ਡਿਸਕਸ਼ਨ ਕਰਦੇ ਹਾਂ।
ਹੂੰ।
ਸਾਨੂੰ ਇਹ ਮੈਨੂੰ ਉਹਨੂੰ ਇਤਿਹਾਸ ਦੱਸਣਾ, ਉਹਨੂੰ ਚੇਤੇ ਕਰਾਉਣਾ, ਉਹ ਤੇ ਉਹਨੇ ਉਹਨਾਂ ਬਾਰੇ ਘੋਖ ਕਰੀ ਜਾਣੀ, ਫਿਰ ਉਹਦੇ ਮਨ ਦੇ ਵਿੱਚ ਇਹ ਵਿਚਾਰ ਆ ਜਾਂਦਾ ਕਿ ਸਿੱਖ ਆ ਜਿਹੜੇ ਤਕੜੇ ਹੁੰਦੇ, ਸਿੱਖਾਂ ਤੇ ਗੁਰੂ ਦੀ ਬੜੀ ਕਿਰਪਾ ਹੁੰਦੀ ਆ ਤੇ ਇਸ ਕਰਕੇ ਘਬਰਾਉਣਾ ਨਹੀਂ ਹੈਗਾ।
ਹਾਂਜੀ। ਹੂੰ। ਠੀਕ ਹੈ।
ਸੋ ਮੈਨੂੰ ਲੱਗਦਾ ਕਿ ਇਹੀ ਚੀਜ਼ਾਂ ਆ ਜਿੱਦਾਂ ਤੁਸੀਂ ਬੱਚਿਆਂ ਤੱਕ ਅੱਗੇ ਪਹੁੰਚਾਉਂਦੇ ਹੋ ਕਿ ਉਹ ਜਦੋਂ ਆਪਦੇ ਇਤਿਹਾਸ ਨਾਲ, ਗੁਰਬਾਣੀ ਦੇ ਨਾਲ ਜੁੜਨਗੇ, ਉਹਨੂੰ ਇਹ ਪਤਾ ਲੱਗ ਗਿਆ ਕਿ ਜੇ ਤੁਸੀਂ ਮੂਲ ਮੰਤਰ ਦਾ ਪਾਠ ਕਰੀ ਚੱਲੋ, ਤੁਹਾਨੂੰ ਠੰਡ ਨਹੀਂ ਲੱਗਦੀ, ਨਾ ਤੁਹਾਨੂੰ ਕੋਈ ਪੀੜ ਹੁੰਦੀ ਹੈ।
ਜੀ ਜੀ। ਹੂੰ। ਹੂੰ। ਹੂੰ।
ਤੇ ਹੁਣ ਜਦੋਂ ਜ਼ਿਹਨ 'ਚ ਇਹ ਚੀਜ਼ ਬੈਠ ਜਾਵੇ ਤਾਂ ਮੈਨੂੰ ਲੱਗਦਾ ਕਿ ਬੱਚਾ ਠੀਕ ਆ।
ਜੀ ਜੀ।
ਤੇ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਆਪਾਂ ਜੋ ਉਹਨਾਂ ਨੂੰ ਪ੍ਰੋਵਾਈਡ ਕਰਨਾ ਉਹ ਤਾਂ ਸਾਰਾ ਕੁਝ ਕਰਨਾ ਹੀ ਹੈ, ਪਰ ਮਾਨਸਿਕ ਤੌਰ ਤੇ ਇਹਨਾਂ ਦੇ ਮਨ 'ਚ, ਜ਼ਿਹਨ ਦੇ ਵਿੱਚ ਇਹ ਆ ਜਾਵੇ ਕਿ ਗੁਰੂ ਤੋਂ ਬਿਨਾਂ ਕੋਈ ਰਾਹ ਹੈ ਨਹੀਂ, ਤੇ ਜੇ ਕਿਸੇ ਚੀਜ਼ ਦੇ ਵਿੱਚ ਵੀ ਆਪਾਂ ਕਾਮਯਾਬੀ ਲੈਣੀ ਆ ਤਾਂ ਸਤਿਗੁਰੂ ਦੀ ਕਿਰਪਾ ਨਾਲ ਹੀ ਲੈਣੀ ਹੈ।
ਹੂੰ। ਜੀ। ਹੂੰ।
ਤਾਂ ਬਸ ਇਹੀ ਹੈ।
ਅਤੇ ਹੁਣ ਲਾਸਟ ਮੇਰਾ ਸਵਾਲ ਆ ਕਿ ਹੁਣ ਅਗਲਾ ਕੀ ਟੀਚਾ ਤੁਹਾਡਾ? ਅਗਲਾ ਕੋਈ ਸੋਚਿਆ ਵੀ ਅ ਅਗਲੀ ਇਹ ਚੜ੍ਹਾਈ ਚੜ੍ਹਨੀ ਹੈ?
ਆ ਨਹੀਂ, ਮੈਂ ਤੁਹਾਨੂੰ ਸਹੀ ਦੱਸਦਾ ਕਿ ਟੀਚਾ ਤਾਂ ਇਦਾਂ ਸੀ ਕਿ ਅਸੀਂ ਸੋਚਿਆ ਇਹ ਹੋਇਆ ਕਿ ਕੰਟੀਨੈਂਟ ਵਾਈਜ਼, ਮਹਾਂਦੀਪ ਵਾਈਜ਼ ਵਾਰੀ ਵਾਰੀ ਸਾਰੇ ਕਰਨੇ ਆ, ਹਨਾ।
ਜੀ ਜੀ। ਹੂੰ।
ਤੇ ਮੇਰੇ ਮਨ 'ਚ ਤਾਂ ਹੈਗਾ ਸਹੀ ਦੱਸਾਂ ਤਾਂ ਸਾਊਥ ਅਮਰੀਕਾ ਦਾ, ਉੱਥੇ ਦੀ ਚੋਟੀ ਆ ਐਕਨਕੈਗੂਆ, ਅਰਜਨਟਾਈਨਾ 'ਚ ਆ।
ਠੀਕ ਹੈ।
ਪਰ ਉੱਥੇ ਸ਼ਾਇਦ ਮੇਰੇ ਜਿਹੜੇ ਸੀਨੀਅਰ ਗਾਈਡ ਆ, ਜਿਹਨੇ ਜਿਹੜੇ ਇੱਥੇ ਵੀ ਇਹਦੇ ਨਾਲ ਸੀ, ਉਹਨਾਂ ਨੇ ਉਹ ਚੋਟੀਆਂ ਲਾਈਆਂ।
ਹੂੰ।
ਉਹਨਾਂ ਦੇ ਕਹਿਣ ਮੁਤਾਬਕ ਉੱਥੇ ਦਾ ਨਾ ਕੋਈ ਬਹੁਤ ਪ੍ਰੋਬਲਮ ਆ, ਪਾਸ ਵਗੈਰਾ ਦੇ ਦਿੰਦੇ ਆ, ਬਹੁਤ ਮਹਿੰਗੇ ਆ, ਜਿੱਦਾਂ ਪਰਮਿਟ ਪੰਦਰਾਂ ਪੰਦਰਾਂ ਹਜ਼ਾਰ ਡਾਲਰ ਦੇ ਆ, ਪਰ ਉੱਥੇ ਫਿਰ ਉਹਦੀ ਕੋਈ ਲੀਗਲ ਕੰਪਲਾਈਂਸ ਨਹੀਂ ਹੈਗਾ।
ਹੂੰ। ਠੀਕ ਹੈ।
ਜੇ ਉਹਨਾਂ ਨੇ ਪਰਮਿਟ ਬੱਚੇ ਨੂੰ ਦੇ ਵੀ ਦਿੱਤਾ ਤੇ ਉਹਨਾਂ ਨੇ ਉਸ ਤੋਂ ਬਾਅਦ ਦੇ ਵਿੱਚ ਇਹ ਕੋਈ ਗਰੰਟੀ ਨਹੀਂ ਕਿ ਬੱਚੇ ਨੂੰ ਚੜ੍ਹਨ ਦੇਣਾ ਪਹਾੜ, ਕੋਈ ਵੀ ਰੇਂਜਰ ਆ ਕੇ ਵਾਪਸ ਮੋੜ ਦਿੰਦਾ।
ਹੂੰ। ਹੂੰ ਹੂੰ ਹੂੰ।
ਸੋ ਅਜੇ ਤੱਕ ਮੇਰਾ ਤਾਂ ਪਹਿਲਾਂ ਐਕਨਕੈਗੂਆ ਸੀ, ਬਟ ਹੁਣ ਥੋੜਾ ਡਾਊਟਫੁਲ ਹੋ ਗਿਆ।
ਠੀਕ ਹੈ। ਠੀਕ ਹੈ।
ਅਜੇ ਭਾਜੀ ਕੁਛ ਨਹੀਂ ਸੋਚਿਆ, ਅਜੇ ਤਾਂ ਰਾਹ ਦੇ ਵਿੱਚ ਆ, ਦੁਬਈ ਪਹੁੰਚੇ ਆ, ਵਾਪਸ ਆ ਕੇ।
ਠੀਕ ਹੈ।
ਹਾਂ, ਇਹਦਾ ਆਸਟ੍ਰੇਲੀਆ ਪਿਆ ਆ, ਆਸਟ੍ਰੇਲੀਆ ਪਰ ਬਹੁਤ ਵੱਡਾ ਨਹੀਂ ਹੈਗਾ, ਬਟ ਕੰਟੀਨੈਂਟ ਕਵਰ ਕਰਨ ਦੇ ਲਈ ਸਾਨੂੰ ਜਾਣਾ ਪਊਗਾ, ਉਹ ਤਾਂ ਇੱਕ ਦਿਨ ਦਾ ਹੀ ਟ੍ਰਿਪ।
ਹਾਂਜੀ।
ਜੀ ਭਾਜੀ,
ਠੀਕ ਠੀਕ ਹੈ ਵੀਰ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ।
ਓਕੇ ਜੀ, ਬਹੁਤ ਧੰਨਵਾਦ। ਠੀਕ ਹੈ ਭਾਜੀ, ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਸੁਣ ਹੀ ਲਿਆ ਕਿ ਕਿਵੇਂ ਤੇਗਬੀਰ ਸਿੰਘ ਨੇ ਦ੍ਰਿੜ ਇਰਾਦੇ ਤੇ ਪ੍ਰਮਾਤਮਾ ਦਾ ਓਟ ਆਸਰਾ ਲੈਂਦਿਆਂ ਯੂਰਪ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਲਬਰਸ ਨੂੰ ਸਰ ਕਰਕੇ ਇਤਿਹਾਸ ਰਚਿਆ, ਜੋ ਕਿ ਸਾਡੇ ਸਾਰਿਆਂ ਦੇ ਲਈ ਮਾਣ ਵਾਲੀ ਗੱਲ ਹੈ। ਖੈਰ, ਇਸ ਪ੍ਰਾਪਤੀ ਤੋਂ ਬਾਅਦ ਦੇਸ਼ਾਂ ਵਿਦੇਸ਼ਾਂ ਤੋਂ ਤੇਗਬੀਰ ਸਿੰਘ ਨੂੰ ਵਧਾਈਆਂ ਮਿਲਣ ਦਾ ਦੌਰ ਲਗਾਤਾਰ ਜਾਰੀ ਹੈ। ਅਸੀਂ ਵੀ The Khalas TV ਦੀ ਸਮੁੱਚੀ ਟੀਮ ਦੇ ਵੱਲੋਂ ਤੇਗਬੀਰ ਸਿੰਘ ਤੇ ਉਹਦੇ ਪਰਿਵਾਰ ਨੂੰ ਇਸ ਪ੍ਰਾਪਤੀ ਦੇ ਲਈ ਸ਼ੁਭਕਾਮਨਾਵਾਂ ਭੇਂਟ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਉਹ ਇਸੇ ਤਰੀਕੇ ਬੁਲੰਦੀਆਂ ਨੂੰ ਛੂੰਹਦਾ ਰਹੇ।